ਇਹ ਤਾਂ ਮਖੌਲ ਕਰਦਾ ਹੁੰਦਾ ਨਾ ਵੀ ਭਾਂਡਿਆਂ ਤੇ ਵੀ ਬਾਦਲ ਦੀ ਫੋਟੋ, ਬੀਬੀਆਂ ਘੁੰਡ ਕੱਢ ਕੇ ਭਾਂਡਾ ਮਾਂਜਿਆ ਕਰਨਗੀਆਂ। ਵੀ ਆਹ ਨਹੀਂ ਮਾਂਜਤਾ ਬਾਦਲ, ਢੀਂਡਸਾ ਵੀ ਨਾਲੇ ਮਾਂਜਤਾ। ਢੀਂਡਸੇ ਦੇ ਖਿਲਾਫ ਲੜ ਰਿਹਾ ਸੀ, ਇਸ ਕਰਕੇ ਉਹਦਾ ਨਾਮ ਲਿਆ ਸੀ। ਤੇ ਹੁਣ ਪੰਜਾਬ 'ਚ ਦੇਖ ਲਓ ਇਸ਼ਤਿਹਾਰਬਾਜ਼ੀ ਦੀ ਕੀ ਗੱਲ ਹੋ ਰਹੀ ਹੈ। ਨੀਂਹ ਪੱਥਰ ਕਰ ਕਮਲਾਂ ਨਾਲ, ਇਹ ਜਿਹੜੇ ਉਦਘਾਟਨ ਕਰਦੇ ਨੇ, ਨਾਮ ਲਿਖਦੇ ਨੇ, ਇਹਨਾਂ ਦੇ ਕਰ ਕਮਲਾਂ ਦਾ ਇੱਥੇ ਕੀ ਲੱਗਿਆ ਜੀ? ਤੁਹਾਡਾ ਟੈਕਸਾਂ ਦਾ ਪੈਸਾ, ਮਜ਼ਦੂਰਾਂ ਮਿਸਤਰੀਆਂ ਨੇ ਬਣਾਇਆ, ਮੈਂ ਉਹਨਾਂ ਦੇ ਨਾਂ ਲਿਖਿਆ ਕਰੂੰ। ਹੁਣ ਕੇਜਰੀਵਾਲ ਮੁੱਖ ਮੰਤਰੀ ਵੀ ਨਹੀਂ, ਨਾਂ ਉਹਦਾ ਲਿਖਿਆ ਜਾ ਰਿਹਾ ਉੱਤੇ।
ਬਿਲਕੁਲ।
ਅੱਜ ਇਹ ਖਬਰ ਆਈ ਆ, ਮਨੀਸ਼ ਸਿਸੋਦੀਆ ਜਿਹੜਾ, ਉਹ ਕਹਿੰਦੇ ਪੰਜਾਬ ਦਾ ਇੰਚਾਰਜ ਲਾਤਾ, ਸਤਿੰਦਰ ਜੈਨ ਸਹਿ ਇੰਚਾਰਜ ਲਾਤਾ। ਜਿੰਨੇ ਦਿੱਲੀ ਦੇ ਲੁਟੇਰੇ ਨੇ ਉੱਥੋਂ ਬੇਰੁਜ਼ਗਾਰ ਕਰਕੇ ਤੋਰੇ ਨੇ, ਸਾਰੇ ਪੰਜਾਬ 'ਚ ਭਰਤੀ ਕੀਤੇ ਜਾ ਰਹੇ ਨੇ। ਸੋ ਇਸ ਕਰਕੇ ਇਹ ਜਿਹੜੀ ਸਰਕਾਰ ਆ ਨਾ ਜੀ, ਇਹ ਪਹਿਲਾਂ ਵੀ ਆਪਾਂ ਜਿਵੇਂ ਗੱਲ ਕੀਤੀ ਆ, ਬਦਲਾਅ ਨਾਲੋਂ ਆੜਾ ਕੱਟਤਾ ਬਸ ਇਹਨਾਂ ਨੇ। ਹੁਣ ਉਸ ਰਾਹ ਤੁਰੇ ਹੋਏ ਨੇ ਜ਼ੁਬਾਨ ਬੰਦ ਕਰਾਉਣ ਨੂੰ ਸਾਰੇ ਕਾਸੇ ਨੂੰ।
ਅੱਛਾ, ਪੁਲਿਸ ਦਾ ਜਿਹੜਾ ਵਿਵਹਾਰ ਹੈ ਉਹ ਇਦਾਂ ਦਾ ਕਿਉਂ ਆ? ਮਤਲਬ ਇੱਕ ਬੰਦਾ ਹੁੰਦਾ, ਇੱਕ ਇਨਸਾਨ ਹੁੰਦਾ ਜਿਹੜਾ ਪੁਲਿਸ ਦੀ ਵਰਦੀ ਪਾਉਂਦਾ, ਜਿਵੇਂ ਨਾਨਕ ਸਿੰਘ ਨੇ, ਐਸਐਸਪੀ ਨੇ, ਉਹ ਪੀਐਚਡੀ ਨੇ, ਮਤਲਬ ਬਹੁਤ ਹਾਈ ਕੁਆਲੀਫਾਈਡ ਨੇ ਉਹ। ਤਾਂ ਜਦੋਂ ਕੋਈ ਵਿਅਕਤੀ ਪੁਲਿਸ 'ਚ ਚਲਾ ਜਾਂਦਾ ਤਾਂ ਉਹਨੂੰ ਲੋਕ ਇਸ ਤਰ੍ਹਾਂ ਵੇਖਣ ਲੱਗ ਜਾਂਦੇ ਆ ਵੀ ਜਿਵੇਂ ਉਹਦੇ 'ਚ ਇਨਸਾਨੀਅਤ ਨਹੀਂ ਗੀ, ਉਹਦੇ 'ਚ ਹਮਦਰਦੀ ਨਹੀਂ ਗੀ, ਉਹ ਦੁੱਖ ਲੋਕਾਂ ਦਾ ਸਮਝਣਾ ਬੰਦ ਕਰ ਦਿੰਦਾ ਹੈ। ਇਸ ਤਰ੍ਹਾਂ ਕਿਉਂ ਹੁੰਦਾ ਪੁਲਿਸ ਦਾ ਵਿਵਹਾਰ?
ਨਹੀਂ, ਦੋ ਗੱਲਾਂ ਨੇ ਜੀ। ਦੇਖੋ, ਜਿਹੜੇ ਚਾਹੇ ਪੁਲਿਸ ਵਾਲੇ ਨੇ ਚਾਹੇ ਅਫਸਰ ਨੇ, ਇਹਨਾਂ ਦੀ ਟ੍ਰੇਨਿੰਗ ਤਾਂ ਇਹੀ ਦਿੱਤੀ ਜਾਂਦੀ ਹੈ ਇਹਨਾਂ ਨੂੰ ਵੀ ਤੁਸੀਂ ਨਿਯਮਾਂ ਦੀ ਪਾਲਣਾ ਕਰਨੀ ਆ, ਕਾਨੂੰਨ ਦੀ ਪਾਲਣਾ ਕਰਨੀ ਆ। ਕਿਉਂਕਿ ਜਿਹੜੇ ਸਿਆਸਤਦਾਨ ਨੇ ਉਹ ਸੰਵਿਧਾਨ ਤੋਂ, ਕਾਨੂੰਨਾਂ ਤੋਂ ਉਸ ਤਰ੍ਹਾਂ ਜਾਣੂ ਨਹੀਂ ਹੁੰਦੇ। ਮੈਂ ਦੇਖਿਆ ਪਹਿਲੇ ਵੇਲਿਆਂ 'ਚ ਅਫਸਰ ਸੀ ਜਿਹੜੇ ਸਕੱਤਰ ਨੋਟ ਲਿਖ ਦਿੰਦੇ ਸੀ ਵੀ ਆਹ ਐਂ ਗਲਤ ਆ। ਜਿਹੜੇ ਥਾਂ ਤੇ ਤੁਸੀਂ ਨੋਟ ਲਿਖਤਾ, ਉਹ ਮੰਤਰੀ ਮੰਡਲ ਕੋਲੇ ਫਾਈਲ ਜਾਂਦੀ ਸੀ ਫਿਰ ਵੀ ਠੀਕ ਆ ਜਾਂ ਗਲਤ। ਹੁਣ ਅਫਸਰ ਆਪਦੀ ਉਹ ਡਿਊਟੀ ਛੱਡ ਗਏ। ਹੁਣ ਸਿਆਸਤਦਾਨਾਂ ਦਾ, ਅਫਸਰਸ਼ਾਹੀਆਂ ਤੇ ਮਾਇਆਧਾਰੀਆਂ ਦਾ ਗੱਠਜੋੜ ਹੋ ਗਿਆ। ਇਸ ਕਰਕੇ ਹੁਣ ਇਹ ਪਾਸ ਦੇ ਕੇ ਖੇਡਦੇ ਨੇ। ਮਤਲਬ ਜਿਹਨੂੰ ਕਹਿੰਦੇ ਰੱਬ ਨੂੰ ਟੱਪ ਸਮਝਦੇ ਨੇ। ਜਿੱਥੇ ਕਿਤੇ ਫਸਦੇ ਨੇ ਫਿਰ ਲਕੀਰਾਂ ਵੀ ਨਿਕਲਦੀਆਂ ਨੇ, ਪਰ ਮੁੱਖ ਤੌਰ ਤੇ ਕਿਉਂਕਿ ਗੱਠਜੋੜ ਬਣ ਗਿਆ ਪ੍ਰਸ਼ਾਸਨ ਦਾ, ਜਿਹੜਾ ਕੰਮ ਐਮਐਲਏ ਨੇ ਕਰਨਾ ਇਹੀ ਹੈ ਨਾ, ਜਿਹੜੇ ਕਹਿੰਦੇ 60 ਦਿਨ ਵਿਧਾਨ ਸਭਾ ਚੱਲਣੀ ਚਾਹੀਦੀ ਹੈ, ਕੀ ਕਰ ਰਹੇ ਨੇ ਹੁਣ ਤੁਸੀਂ ਵਿਧਾਨ ਸਭਾ ਦਾ ਹਾਲ ਇਹ ਦੇਖ ਲਓ।
ਦੋ ਦੋ ਦਿਨ।
ਤੇ ਜਿਹੜਾ ਕੰਮ ਵਿਧਾਇਕਾਂ ਨੇ ਕਰਨਾ ਉਹ ਕੰਮ ਅਫਸਰ ਕਰ ਰਹੇ ਨੇ, ਜਿਹੜਾ ਕੰਮ ਅਫਸਰਾਂ ਨੇ ਕਰਨਾ ਉਹ ਗੈਂਗਸਟਰ ਕਰ ਰਹੇ ਨੇ। ਮਤਲਬ ਤੁਸੀਂ ਜਿਵੇਂ ਕਹਿੰਦੇ ਚੋਰ ਤੇ ਕੁੱਤੀ ਰਲ ਗਏ ਸਾਰੇ। ਸੋ ਇਹ ਹਾਲਤ ਆਪਦੇ ਆਪ 'ਚ ਜਮਹੂਰੀਅਤ ਲਈ ਜਾਂ ਵਿਚਾਰਾਂ ਦੀ ਆਜ਼ਾਦੀ ਲਈ, ਮਨੁੱਖੀ ਹੱਕਾਂ ਲਈ ਬਹੁਤ ਖਤਰਨਾਕ ਪੈਦਾ ਹੋ ਰਹੀ ਹੈ।
ਪਿਛਲੇ ਦਿਨੀਂ ਜਦੋਂ ਵਿਧਾਨ ਸਭਾ ਚੱਲੀ ਆ, ਜਦੋਂ 2 ਦਿਨ ਵਿਧਾਨ ਸਭਾ ਦਾ ਬਜਟ ਸੈਸ਼ਨ ਚੱਲਿਆ, ਤਾਂ ਉਦੋਂ ਜਿਹੜੇ ਕਾਂਗਰਸ ਦੇ ਐਮਐਲਏ ਪ੍ਰਗਟ ਸਿੰਘ ਆ, ਉਹਨਾਂ ਨੇ ਵਿਧਾਨ ਸਭਾ 'ਚ ਬੜੇ ਜ਼ੋਰ ਨਾਲ ਇੱਕ ਗੱਲ ਆਖੀ। ਉਹ ਕਹਿੰਦਾ, ਅਸੀਂ ਪੁਲਿਸ ਸਟੇਟ ਬਣਾ ਰਹੇ ਹਾਂ ਔਰ ਪੁਲਿਸ ਦੇ ਹੱਥ ਪੂਰੇ ਪੰਜਾਬ ਦੀ ਦਾੜ੍ਹੀ ਫੜਾ ਰਹੇ ਹਾਂ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ ਸਹੀ ਕਿਹਾ। ਪ੍ਰਗਟ ਸਿੰਘ ਇੱਕ ਬਹੁਤ ਹੀ ਸਹਿਜ ਵਾਲੇ ਆਗੂ ਨੇ।
ਬਹੁਤ ਸਾਫ਼ ਤੇ ਸਪਸ਼ਟ ਸਮਝ ਵਾਲੇ ਆਗੂ ਨੇ। ਉਹ ਇਹ ਵੀ ਕਹਿੰਦੇ ਨੇ ਸਾਡੇ ਵੇਲੇ ਵੀ ਗਲਤ ਹੋਇਆ, ਪਰ ਤੁਹਾਨੂੰ ਇਸ ਕਰਕੇ ਲਿਆਂਦਾ ਗਿਆ ਕਿ ਤੁਸੀਂ ਉਹ ਗਲਤ ਨਾ ਕਰੋ, ਠੀਕ ਕਰੋ।
ਕਿਆ?
ਤੁਸੀਂ ਸਾਤੋਂ ਵੀ ਗਾਹਾਂ ਟੱਪ ਗਏ। ਸਵਾਲ ਤੇ ਹੈ ਵੀ ਇੱਕ ਬੰਦਾ ਸਵਾਲ ਉਠਾਉਂਦਾ, ਉਹਦਾ ਜਵਾਬ ਨਹੀਂ ਕੋਈ ਦਿੰਦਾ ਜੀ। ਗੱਲ ਤਾਂ ਜਦੋਂ ਤੁਸੀਂ ਬਹਿਸ ਹੀ ਨਹੀਂ ਕਰਨੀ ਮੁੱਦਿਆਂ ਤੇ, ਮਸਲਿਆਂ ਤੇ। ਹੁਣ ਤੁਹਾਡੀ ਬਹੁ ਸੰਮਤੀ ਆ, ਜਿਵੇਂ ਮੋਦੀ ਦੀ ਸੀ ਪਹਿਲਾਂ ਬਹੁ ਸੰਮਤੀ, ਤੁਹਾਡੇ 92 ਸੀ, ਹੁਣ 94 ਕਰ ਲਏ ਤੁਸੀਂ। ਹੁਣ ਤੁਸੀਂ ਕਹਿੰਦੇ ਜਵਾਬ ਨਹੀਂ ਦੇਣਾ ਕਿਸੇ ਗੱਲ ਦਾ। ਜਦੋਂ ਮੁੱਖ ਮੰਤਰੀ ਵਿਰੋਧੀ ਧਿਰ ਨੂੰ ਕਹੇ ਕਿਸੇ ਬੰਦੇ ਨੂੰ, "ਓਏ ਚੁੱਪ ਕਰ ਜਾ, 3 ਦਿਨਾਂ ਬਾਅਦ ਵੀ ਚੁੱਪ ਕਰੇਗਾ, ਇਹਦਾ ਮਤਲਬ 3 ਦਿਨਾਂ ਬਾਅਦ ਤੈਨੂੰ ਅਸੀਂ ਫੜ ਸਕਦੇ ਹਾਂ।" ਮਤਲਬ ਤੁਸੀਂ ਉੱਥੇ ਇਹ ਜਿਹੀਆਂ ਧਮਕੀਆਂ ਤੇ ਇਹੋ ਜਿਹੇ ਸਵਾਲ ਦਿੰਦੇ ਹੋ। ਤੁਸੀਂ ਵਿਧਾਨ ਸਭਾ ਨੂੰ ਇੱਕ ਮਤਲਬ ਉਹ ਜਿਹਨੂੰ ਆਪਾਂ ਕਹਿ ਦਈਏ ਵਿਅੰਗਮਈ ਸਟੇਜ ਬਣਾਤਾ। ਮੁੱਖ ਮੰਤਰੀ ਜਦੋਂ ਵੀ ਕਿਤੇ ਬੋਲਦਾ, ਤੁਸੀਂ ਦੇਖੋ ਉਹਦਾ ਲੈਵਲ ਕੀ ਆ। ਹੁਣ ਲੁਧਿਆਣੇ ਉਹ ਬੋਲਿਆ ਰੈਲੀ ਦੇ ਵਿੱਚ, ਜਿਵੇਂ ਆਹ 3 ਸਾਲ 'ਚ ਕੁਝ ਵਾਪਰ ਹੀ ਨਹੀਂ ਹੁੰਦਾ, ਜਿਵੇਂ ਪਹਿਲਾਂ ਬੋਲਦਾ ਸੀ, ਸਾਡਾ ਅਫਸਰ ਅਫਸਰੀ ਛੱਡ ਕੇ ਆਇਆ, ਪੈਸੇ ਜੇ ਕਮਾਉਣੇ ਹੁੰਦੇ ਮੈਂ ਉੱਥੇ ਕਮਾ ਲੈਂਦਾ। ਮੈਂ ਤਾਂ ਜਿਵੇਂ ਕੁਝ ਹੁਣ ਤੱਕ ਵਾਪਰ ਹੀ ਨਹੀਂ ਹੁੰਦਾ, ਉਸ ਤਰ੍ਹਾਂ ਦੇ ਭਾਸ਼ਣ ਦੇ ਰਿਹਾ। ਸੋ ਇਹ ਇਸ ਕਰਕੇ ਹੁਣ ਇਹ ਸਾਡਾ ਦੁਖਾਂਤ ਆ। ਵੈਸੇ ਤਾਂ ਐਂ ਕਹਿੰਦੇ ਹੁੰਦੇ ਆ ਵੀ ਜਿਹੀ ਜਿਹੀ ਕੁੱਕ ਉਹੋ ਜਿਹੇ ਬੱਚੇ। ਜਿੱਥੇ ਕੁ ਲੋਕ ਖੜ੍ਹੇ ਨੇ ਉਹੀ ਜਿਹੇ ਉਹਨਾਂ ਨੇ ਲੀਡਰ। ਲੋਕ ਕਰਦੇ ਵੀ ਕੀ? ਮੈਂ ਇਹ ਵੀ ਕਹਿੰਦਾ ਵੀ ਉਸ ਸਮੇਂ 'ਚ ਜਦੋਂ ਅਕਾਲੀ ਤੇ ਕਾਂਗਰਸੀ ਉੱਤਰ ਕਾਟੋ ਮੈਂ ਚੜ੍ਹਾਂ ਦੀ ਖੇਡ 'ਚ ਪੂਰੀ ਤਰ੍ਹਾਂ ਗਲਤਾਨ ਸੀ, ਕੰਨਾ ਬਿੰਦੀ ਨਹੀਂ ਬਦਲਣਾ, ਮੁੱਦਿਆਂ ਦੀ ਸਿਆਸਤ ਵੱਲ ਮੂੰਹ ਨਹੀਂ ਕਰਨਾ, ਫਿਰ ਲੋਕਾਂ ਨੇ ਇਹਨਾਂ ਨੂੰ ਚੁਣਤਾ। ਪਰ ਸਹੀ ਬਦਲ ਕੀ ਆ? ਪੰਜਾਬ 'ਚ ਮੁੱਦਿਆਂ ਦੀ ਸਿਆਸਤ ਕੀ ਹੋਣੀ ਚਾਹੀਦੀ ਹੈ? ਗੱਲ ਤਾਂ ਇਹੀ ਹੈ ਨਾ, ਪਾਰਦਰਸ਼ਤਾ ਹੋਵੇ, ਜਵਾਬਦੇਹੀ ਹੋਵੇ, ਉਹ ਅਫਸਰਾਂ ਦੀ ਵੀ ਹੋਵੇ, ਸਿਆਸਤਦਾਨਾਂ ਦੀ ਵੀ ਹੋਵੇ। ਜਦੋਂ ਪਾਰਦਰਸ਼ਤਾ ਵੀ ਹੈ ਨਹੀਂ, ਜਵਾਬਦੇਹੀ ਵੀ ਹੈ ਨਹੀਂ, ਜਿਹਦੇ ਵਿੱਚ ਇਹ ਆ ਫਿਰ ਮਤਲਬ ਜਿਹਦੇ ਹੱਥ ਜੋ ਆਇਆ ਉਹ ਕਰੀ ਜਾਂਦਾ। ਖੱਬੇ ਹੱਥ ਨੂੰ ਸੱਜੇ ਦਾ ਨਹੀਂ ਪਤਾ, ਸੱਜਾ ਆਪਾ ਧਾਪੀ ਬੇਵਿਸ਼ਵਾਸੀ ਰੌਲ ਘਚੋਲਾ, ਉਹੋ ਜਿਹਾ ਮਾਹੌਲ ਸਿਰਜਿਆ ਜਾ ਰਿਹਾ। ਅਨਾਰਕੀ ਜਿਹਨੂੰ ਕਹਿੰਦੇ ਹੁੰਦੇ ਆ, ਕਿਸੇ ਗੱਲ ਦਾ ਕੋਈ ਭਰੋਸਾ ਨਹੀਂ, ਕੌਣ ਕੀ ਕਰਦੇ।